ਹਾਂਜੀ ਦੋਸਤੋ, ਆਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋਵੋਗੇ, ਤਲਵੰਡੀ ਸਾਬੋ ਦੇ ਨੇੜਲਾ ਪਿੰਡ ਭਾਗੀ ਬਾਂਦਰ, ਜਿੱਥੇ ਬਾਈ ਜਗਮੇਲ ਸਿੰਘ ਪੂਰਨ ਤੌਰ ਤੇ 100% ਅਪਾਹਜ ਹੈ ਅਤੇ ਉਸ ਦੇ ਦੋਨੋਂ ਕਮਰਿਆਂ ਦੀਆਂ ਛੱਤਾਂ ਡਿੱਗਣ ਵਾਲੀਆਂ ਹਨ ਅਤੇ ਬਾਈ ਜਗਮੇਲ ਸਿੰਘ ਕੋਈ ਵੀ ਕੰਮਕਾਰ ਨਹੀਂ ਕਰ ਸਕਦਾ। ਬਾਈ ਦਾ ਪਿੱਛਾ ਪਿੰਡ ਬੰਗੇਰ ਮੁਹੱਬਤ ਦਾ ਹੈ ਤੇ ਬਾਈ ਜਗਮੇਲ ਨੇ ਸਮਾਜ ਸੇਵੀ ਸੰਸਥਾਵਾਂ ਨੂੰ, ਤਲਵੰਡੀ ਸਾਬੋ, ਬਠਿੰਡਾ, ਪੰਜਾਬ ਅਤੇ ਵਿਦੇਸ਼ਾਂ ਵਿੱਚ ਵੱਸਦੀਆਂ ਸੰਸਥਾਵਾਂ ਨੂੰ ਗੁਹਾਰ ਲਗਾਈ ਹੈ ਕਿ ਉਸ ਦੇ ਦੋ ਕਮਰੇ ਪਾ ਕੇ ਦਿੱਤੇ ਜਾਣ ਤਾਂ ਜੋ ਉਹ ਆਪਣੇ ਰਹਿਣ ਬਸੇਰੇ ਵਿੱਚ ਰਹਿ ਸਕੇ, ਨਹੀਂ ਤਾਂ ਪਤਾ ਨਹੀਂ ਕਿਹੜੇ ਵੇਲੇ ਉਸ ਦੀਆਂ ਦੋਵੇਂ ਛੱਤਾਂ ਡਿੱਗ ਪੈਣ ਅਤੇ ਉਸ ਦਾ ਜਾਨੀ ਅਤੇ ਮਾਲੀ ਨੁਕਸਾਨ ਹੋ ਸਕਦਾ ਹੈ। ਬਾਈ ਜਗਮੇਲ ਬਹੁਤ ਹੀ ਗਰੀਬੀ ਦੇ ਵਿੱਚ ਦਿਨ ਕੱਟ ਰਿਹਾ ਹੈ। ਸਮਾਜ ਸੇਵੀ ਸੰਸਥਾਵਾਂ ਨੂੰ ਚਾਹੀਦਾ ਕਿ ਬਾਈ ਦੀ ਜਾਵੇ।
ਹਾਂਜੀ ਬਾਈ ਜੀ, ਕੀ ਨਾਂ ਹੈ?
ਜਗਮੇਲ ਸਿੰਘ।
ਜਗਮੇਲ, ਕਿੱਥੇ, ਕਿਹੜਾ ਪਿੰਡ ਹੈ? ਭਾਗੀ ਬਾਂਦਰ ਹੈ?
ਭਾਗੀ ਬਾਂਦਰ ਹੈ।
ਹਾਂ, ਤੇ ਇਹ ਮਕਾਨ ਬਣੇ ਨੂੰ ਕਿੰਨਾ ਚਿਰ ਹੋ ਗਿਆ?
25-30 ਸਾਲ ਹੋ ਗਏ ਜੀ।
ਠੀਕ ਹੈ, ਤੇ ਹੁਣ ਕੀ ਪ੍ਰੋਬਲਮ, ਸਮੱਸਿਆ ਕੀ ਆ ਰਹੀ ਹੈ?
ਸਮੱਸਿਆ ਉਹੀ ਆਉਂਦੀ ਹੈ ਜੇ ਮੀਂਹ ਆਉਂਦਾ ਜਦੋਂ ਚੌਣ ਲੱਗ ਜਾਂਦੀਆਂ, ਛੱਤਾਂ ਪਾਟੀਆਂ ਹੋਈਆਂ।
ਠੀਕ ਹੈ।
ਸਾਰੀਆਂ। ਜਦੋਂ ਮੀਂਹ ਆ ਜਾਂਦਾ ਬਾਹਰ ਪੈਂਦੇ ਆ ਜੀ।
ਕਿੰਨਾ ਕੁ ਚਿਰ ਹੋ ਗਿਆ ਇਸ ਤਰ੍ਹਾਂ ਹੀ, ਮਤਲਬ ਇਹ ਚੌਂਦੀਆਂ ਨੂੰ ਛੱਤਾਂ ਨੂੰ?
ਜਦੋਂ ਮੀਂਹ ਆ ਜਾਂਦਾ ਚੌਣ ਲੱਗ ਜਾਂਦਾ, ਡਰ ਵੀ ਰਹਿੰਦਾ ਜੀ ਕਿਤੇ ਮੀਂਹ ਆ ਬਾਹਲੇ ਪੈ ਕੇ ਹਟਿਆ ਹੁਣ ਤੇ ਬਾਹਰ ਪੈਂਦੇ ਰਹੇ ਆ ਮੀਂਹ 'ਚ।
ਕੰਮ ਫਿਰ ਕੀ ਕਰਦੇ ਹੋ ਬਾਈ? ਕੰਮ ਕਰ ਰਹੇ? ਕਿੰਨੇ ਪਰਸੈਂਟ ਹੈਂਡੀਕੈਪ ਤੋਂ?
100% ਆ ਬਾਈ।
100% ਹੈ, ਮੈਂ ਤਾਂ 90 ਕਿਹਾ ਸੀ, 100% ਹੈਂਡੀਕੈਪ ਤੋਂ। ਤੇ ਕੰਮ ਤਾਂ ਬਾਈ ਹੁੰਦਾ ਹੀ ਨਹੀਂ ਹੋਣਾ ਕੋਈ ਫਿਰ?
ਕੰਮ ਤਾਂ ਹੁੰਦਾ ਨਹੀਂ, ਪੈਨਸ਼ਨ ਤੇ ਗੁਜ਼ਾਰਾ ਕਰਦੇ ਆ ਬਾਈ।
ਪੈਨਸ਼ਨ ਤੇ ਕੀ, ਪੈਨਸ਼ਨ ਕਿੰਨੀ ਕੁ, 1000, 1500?
1500 ਰੁਪਏ ਬਾਈ।
ਉਹਦੇ ਨਾਲ ਵੀ ਕਿੰਨਾ ਕੁ ਗੁਜ਼ਾਰਾ ਹੋ ਜਾਂਦਾ ਕੰਮ?
ਫਿਰ ਢੱਲ ਮੈਸ ਹੋ ਜਾਂਦੀ ਆ।
ਤੇ ਹੁਣ ਕੀ ਮੰਗ ਕਰਦੇ ਹੋ ਸਮਾਜ ਸੇਵੀ ਸੰਸਥਾਵਾਂ ਤੋਂ, ਸਰਕਾਰ ਤੋਂ? ਘਰ 'ਚ ਕਮਾਉਣ ਵਾਲਾ ਕੋਈ ਨਹੀਂ?
ਕੋਈ ਨਹੀਂ ਗਾ ਘਰ 'ਚ ਕਮਾਉਣ ਵਾਲਾ।
ਕੀ ਮੰਗ ਕਰਦੇ ਹੁਣ ਫਿਰ?
ਮੰਗ ਤਾਂ ਕੀ ਹੁੰਦਾ, ਇੱਕ ਰਸੋਈ ਪੈ ਜੇ, ਬਾਥਰੂਮ ਪੈ ਜੇ, ਕਮਰਾ ਪੈ ਜੇ ਬਾਈ, ਵਾਧੂ ਆ।
ਠੀਕ ਹੈ।
ਹਾਂ।
ਹਾਂਜੀ ਦੋਸਤੋ, ਤੁਸੀਂ ਦੇਖਿਆ ਜਿਵੇਂ ਕਿ ਵੱਡੇ ਵੱਡੇ ਜਿਹੜੇ ਕਿਸਾਨ ਜਥੇਬੰਦੀਆਂ ਨੇ ਵੱਡੇ ਵੱਡੇ ਮਸਲੇ ਹੱਲ ਕੀਤੇ ਹੈ, ਜਿਵੇਂ ਹੜ੍ਹ ਪੀੜਤਾਂ ਲਈ ਮਦਦ ਕੀਤੀ ਹੈ। ਪੰਜਾਬ ਦੀਆਂ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਉਹ ਸਮੇਂ-ਸਮੇਂ ਤੇ ਵਿਪਤਾ ਵਿੱਚ ਪਏ ਲੋਕਾਂ ਦੀ ਮਦਦ ਕਰਦੀਆਂ ਰਹਿੰਦੀਆਂ। ਤੇ ਅੱਜ ਆਪਾਂ ਤੁਹਾਨੂੰ ਘਰ ਦਿਖਾਇਆ ਗਿਆ ਬਾਈ ਭੰਗੀ ਦਾ, ਤੇ ਜਿਹੜਾ 100% ਅਪਾਹਜ ਹੈ, ਜਿੱਥੇ ਅਸੀਂ ਐਡੀਆਂ ਐਡੀਆਂ ਵਿਪਤਾ 'ਚ ਪਏ ਲੋਕਾਂ ਨੂੰ ਕੱਢਿਆ। ਉੱਥੇ ਮੈਂ ਉਮੀਦ ਕਰਦਾ ਵੀ ਜਿਹੜੇ ਪੰਜਾਬ ਦੇ ਲੋਕ ਨੇ, ਪੰਜਾਬ ਦੀਆਂ ਸਮਾਜ ਸੇਵੀ ਸੰਸਥਾਵਾਂ ਨੇ ਤੇ ਬਾਈ ਭੰਗੀ ਜਿਹੜਾ ਕਿ 100% ਹੀ ਅਪਾਹਜ ਹੈ, ਇਕੱਲੀ ਪੈਨਸ਼ਨ ਤੇ ਗੁਜ਼ਾਰਾ ਕਰਦਾ ਹੈ, ਕੋਈ ਪੈਸੇ ਦਾ ਹੋਰ ਸਾਧਨ ਨਹੀਂ, ਤਾਂ ਉਮੀਦ ਕਰਦਾ ਵੀ ਸਮਾਜ ਸੇਵੀ ਸੰਸਥਾਵਾਂ ਬਾਈ ਦਾ ਘਰ ਹੈ ਜਿਹੜਾ ਉਹ ਜ਼ਰੂਰ ਬਣਾ ਕੇ ਦੇਣਗੀਆਂ। ਬਾਈ ਦੀ ਛੋਟੀ ਜਿਹੀ ਮੰਗ ਹੈ, ਇਹ ਕਹਿੰਦਾ ਵੀ ਮੇਰਾ ਇੱਕ ਕਮਰਾ ਪੈ ਜੇ, ਲੈਟਰੀਨ ਵਾਸ਼ਰੂਮ ਪੈ ਜੇ, ਇੰਨੀ ਬਹੁਤ ਹੈ ਜਿੰਨਾ ਕੁ ਮੇਰਾ ਬਣ ਜੇ ਤੇ ਮੈਂ ਇੱਥੇ ਸਿਰ ਢੱਕਣ ਮੇਰਾ ਹੋ ਜੇ। ਸੋ ਉਮੀਦ ਕਰਦੇ ਹਾਂ ਵੀ ਸਮਾਜ ਸੇਵੀ ਸੰਸਥਾਵਾਂ ਬਾਈ ਭੰਗੀ ਦੀ ਮਦਦ ਹੈ ਜਿਹੜੀ ਉਹ ਜ਼ਰੂਰ ਕਰਨਗੀਆਂ। ਬਾਈ ਦਾ ਕੰਟੈਕਟ ਅਕਾਊਂਟ ਨੰਬਰ ਉਹ ਡਿਸਪਲੇ ਤੇ ਦੇਵਾਂਗੇ। ਸੋ ਉਮੀਦ ਕਰਦੇ ਹਾਂ ਵੀ ਸਮਾਜ ਸੇਵੀ ਸੰਸਥਾਵਾਂ ਜ਼ਰੂਰ ਮਦਦ ਕਰਨਗੀਆਂ।